ਬਠਿੰਡਾ ਦੇ ਜੋਗੀ ਨਗਰ ਦੇ ਵਿੱਚ ਉਸ ਵੇਲੇ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨਸ਼ੇੜੀ ਪਤੀ ਨੇ ਆਪਣੀ ਪਤਨੀ ਸਣੇ ਬੱਚਿਆਂ ਦੇ ਉੱਤੇ ਅਜਿਹਾ ਕਹਿਰ ਢਾਹ ਦਿੱਤਾ ਹੈ ਕਿ ਬੱਚੇ ਸੜਕ ਤੇ ਰੁਲਣ ਲਈ ਮਜਬੂਰ ਹੋ ਗਏ। ਜੀ ਹਾਂ, ਪੀੜਤ ਮਹਿਲਾ ਨੇ ਆਪਣੇ ਪਤੀ ਦੇ ਉੱਤੇ ਇਹ ਇਲਜ਼ਾਮ ਲਗਾਏ ਨੇ ਕਿ ਉਸਦੇ ਪਤੀ ਨੇ ਬੱਚਿਆਂ ਸਮੇਤ ਉਸ ਨੂੰ ਘਰ ਤੋਂ ਬਾਹਰ ਕਰ ਦਿੱਤਾ ਹੈ। ਐਨਾ ਹੀ ਨਹੀਂ, ਨਸ਼ੇ ਦੇ ਵਿੱਚ ਉਸ ਨੇ ਉਸਦੇ ਵਾਲ ਵੀ ਕੱਟ ਦਿੱਤੇ ਤੇ ਹੁਣ ਮਹਿਲਾ ਖੁੱਲ੍ਹੇਆਮ ਅਸਮਾਨ ਦੇ ਨੀਚੇ ਬੈਠ ਕੇ ਆਪਣੀ ਜ਼ਿੰਦਗੀ ਕੱਟ ਰਹੀ ਹੈ ਤੇ ਨਾਲ ਆਪਣੇ ਬੱਚਿਆਂ ਨੂੰ ਵੀ ਲੈ ਕੇ ਬੈਠੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਵੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਤਾਂ ਇਸ ਮਹਿਲਾ ਦਾ ਕਹਿਣਾ ਹੈ ਕਿ ਉਸਦਾ ਪਤੀ ਨਸ਼ੇੜੀ ਹੈ, ਜਿਸ ਦੇ ਚੱਲਦੇ ਉਸਦੇ ਉੱਤੇ ਹਮੇਸ਼ਾ ਹੀ ਅਤਿਆਚਾਰ ਕਰਦਾ ਹੈ।
देखिए मेरे हाथ में पैसे भी नहीं है, जो काम करके लाती थी उसका डैडी वहीं पे पहुंच जाता है पैसे मांगने। उनमें कुछ भी नहीं बोरी, मेरे सारे जेवर जेवर सब बेच दिए, छोरी के भी बेच, घर तो बेच दिए मम्मी लोगों ने।
तो आप आपका घर नहीं है? तो आप अ, घर बेच दिया?
किराए पे रह रही मैं तो डेढ़ साल हो गए।
अच्छा, घर पे कौन कौन थे आपके साथ?
घर पे बस पापा जी और मेरे दो बच्चे और मम्मा, हम चारों, और देवर रहता था साथ में।
तो देवर कहाँ आप?
वो मेरे साथ ही था अभी तीन चार महीने से मैंने भगाया, क्यों घर का सारा सामान उन लोगों ने बेच दिया जो दीदी लाई थी। अभी मैं कहा दीदी मेरे को यहीं रहना है, तो वो सारा सामान लाई थी उन बेच दिया। तो मैं कंप्लेन करी पुलिस में, मेरा फ़ोन था तो फोन खो के बेच दिया, दोनों भाई लड़ पड़े।
तो शादी को कितना टाइम हो गया?
शादी को आठ साल हो गए जी, ये मेरे बच्चे आठ नौ साल हो गए।
तो आपका घर कहाँ, पेके कहाँ?
पेका तो कानपुर है जी, कानपुर नहीं फतेहपुर पड़ता, धाने मऊ है मेरा पिंड का नाम, धाने मऊ है मेरे पिंड का नाम।
कानपुर। तो आपके घर में कौन कौन है? हाँ जी। अच्छा जी, तो घर पे कौन कौन है?
घर पे भाभी है दो छोटी और दो बहना ब्याही हुई ससुराल, भाई बाहर काम करते हैं और मेरे पापा और मम्मी।
तो उनसे कोई बात नहीं हुई आपकी?
होती है मेरी, अभी फ़ोन नहीं है, मैं दूसरे के फ़ोन से करती, कोई नहीं कराता, पापा करते हैं, नंबर है।
तो अभी तक आपको लेने नहीं आए?
वो काम कर रहे खेत का, क्या बेटा मुक जाएगा फिर आऊँगा, बात होती है मेरी।
तो तो आपके ये जो बाल कटे हुए हैं, कटे हुए हैं आपकी?
वो तो बाकी ज़्यादा नहीं बताती अपने डैडी को, इसके बाप ने काटे।
ਉੱਥੇ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਜਾਂਚ ਸ਼ੁਰੂ ਕਰ ਦਿੱਤੀ ਹੈ।
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਲੜਕੀ ਹੈ ਮਾਨਵੀ, ਅਹ ਜੋ ਕਿ ਜੋਗੀ ਨਗਰ ਦੀ ਰਹਿਣ ਵਾਲੀ ਹੈ ਤੇ ਇਸਦੇ ਘਰ ਵਾਲਾ ਜੋ ਹੈਪੀ ਹੈ। ਇਸ ਦੇ ਦੱਸਣ ਮੁਤਾਬਕ ਇਸ ਦਾ ਘਰ ਵਾਲਾ ਨਸ਼ੇ ਪੱਤੇ ਕਰਨ ਦਾ ਆਦੀ ਸੀਗਾ ਤੇ ਉਸਨੇ ਕਾਫੀ ਵਾਰ ਇਹਦੀ ਕੁੱਟਮਾਰ ਕੀਤੀ ਸੀਗੀ। ਤਿੰਨ ਚਾਰ ਦਿਨ ਪਹਿਲਾਂ ਵੀ ਜਿਹੜੀ ਹੈ ਇਹ ਲੇਡੀ ਇਹਦੇ ਘਰ ਦੇ ਵਿੱਚ ਜਦੋਂ ਆਏ, ਕਿਉਂਕਿ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੀ ਸੀਗੀ, ਉੱਥੇ ਹੈਪੀ ਆਪਣੇ ਦੋਸਤਾਂ ਦੇ ਨਾਲ ਕੁਝ ਆਇਆ ਸੀਗਾ ਘਰ ਦੇ ਵਿੱਚ। ਜਦੋਂ ਇਹਨਾਂ ਨੇ ਉਹਨੂੰ ਓਬਜੈਕਟ ਕੀਤਾ ਤਾਂ ਘਰ ਵਾਲੇ ਨੇ ਇਹਦੀ ਕੁੱਟਮਾਰ ਕੀਤੀ ਤੇ ਨਾਲ ਇਹਦੇ ਵਾ- ਜਿਹੜੇ ਵਾਲ ਸੀਗੇ ਉਹ ਵੀ ਕੱਟ ਦਿੱਤੇ। ਸੋ ਇਸ ਸੰਬੰਧੀ ਅੱਜ ਇਨਫੋਰਮੇਸ਼ਨ ਮਿਲਣ ਤੇ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮਾਨਵੀ ਦੀ ਸਟੇਟਮੈਂਟ ਰਿਕਾਰਡ ਕਰਕੇ ਮੁਕੱਦਮਾ ਦਰਜ ਕਰ ਰਹੇ ਹਾਂ। ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈ ਲੱਗੀਆਂ ਹੋਈਆਂ ਨੇ। ਜਲਦੀ ਹੀ ਜਿਹੜਾ ਇਹ ਦੋਸ਼ੀ ਹੈ ਹੈਪੀ, ਇਸ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਜੇਕਰ ਇਹ ਨਸ਼ੇ ਦਾ ਆਦੀ ਹੋਊਗਾ ਤਾਂ ਇਸ ਨੂੰ ਜਿਹੜਾ ਅਕੋਰਡਿੰਗਲੀ ਅਕੋਰਡਿੰਗਲੀ ਲਾਅ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਜੇ ਐਡਿਕਟ ਹੋਊਗਾ ਤਾਂ ਇਸ ਨੂੰ ਦਾਖਲ ਕਰਵਾ ਕੇ ਇਹਦਾ ਡਰੱਗ ਦੀ ਐਡਿਕਸ਼ਨ ਕਰਵਾਇਆ ਜਾਊਗਾ।
ਖੈਰ, ਪਤਾ ਨਹੀਂ ਨਸ਼ਿਆਂ ਕਰਕੇ ਹੁਣ ਤੱਕ ਕਿੰਨੇ ਕੁ ਘਰ ਬਰਬਾਦ ਹੋ ਚੁੱਕੇ ਨੇ, ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਹੈ ਕਿ ਨਸ਼ਾ ਕਰਨ ਦੇ ਆਦੀ ਵਿਅਕਤੀ ਆਪਣੀ ਵਿਆਹੁਤਾ ਲਾਈਫ ਨੂੰ ਵੀ ਖਰਾਬ ਕਰ ਰਹੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।